ਲਿਖਿਆ ਸੀਗਾ, ਮੈਂ ਤੁਹਾਨੂੰ ਉਹ ਸੁਣਾਉਣਾ। ਹੋ ਪਿੰਡਾਂ ਦੀਆਂ ਬੀਬੀਆਂ ਦੋ ਕਰਦੀਆਂ ਗੱਲਾਂ ਸੀ, ਸੁਣੀ ਗਿਆ ਧਿਆਨ ਨਾਲ ਮੈਂ ਵੀ ਖੜਾ ਕੱਲਾ ਸੀ। ਹੋ ਪਿੰਡਾਂ ਦੀਆਂ ਬੀਬੀਆਂ ਦੋ ਕਰਦੀਆਂ ਗੱਲਾਂ ਸੀ, ਸੁਣੀ ਗਿਆ ਧਿਆਨ ਨਾਲ ਮੈਂ ਵੀ ਖੜਾ ਕੱਲਾ ਸੀ। ਨੀ ਕਹਿੰਦੀ ਬਹੂ ਭੈਣੇ ਬਾਹਲਾ ਲੜਦੀ, ਮੈਨੂੰ ਬੜਾ ਹੀ ਸਤਾਉਂਦੀ ਆ। ਨੀ ਉਹਨੂੰ ਆਉਂਦੇ ਨੀ ਗਲੋਟੇ ਟੇਰਨੇ, ਬਸ ਚੈਟਿੰਗ ਆਉਂਦੀ ਆ। ਨੀ ਉਹਨੂੰ ਚਰਖਾ ਨੀ ਆਉਂਦਾ ਕੱਤਣਾ, ਬਸ ਚੈਟਿੰਗ ਆਉਂਦੀ ਆ। ਮੁੰਡਾ ਵੀ ਨਾ ਭੈਣੇ ਮੇਰੀ ਸੁਣਦਾ ਏ ਗੱਲ ਨੀ, ਉਹ ਵੀ ਕਚੁੱਡੂ ਖੜ ਜਾਂਦਾ ਉਹਦੇ ਵੱਲ ਨੀ। ਮੁੰਡਾ ਵੀ ਨਾ ਭੈਣੇ ਮੇਰਾ ਸੁਣਦਾ ਨੀ ਗੱਲ ਨੀ, ਉਹ ਵੀ ਕਚੁੱਡੂ ਖੜ ਜਾਂਦਾ ਉਹਦੇ ਵੱਲ ਨੀ। ਨੀ ਉਹ ਤਾਂ ਅੱਠ ਵਜੇ ਵੀ ਨੀ ਉੱਠਦੀ, ਨਾ ਹੀ ਮੁੰਡੇ ਨੂੰ ਉਠਾਉਂਦੀ ਆ। ਨੀ ਉਹਨੂੰ ਚਰਖਾ ਨੀ ਆਉਂਦਾ ਕੱਤਣਾ, ਬਸ ਚੈਟਿੰਗ ਆਉਂਦੀ ਆ। ਨੀ ਉਹਨੂੰ ਆਉਂਦੇ ਨੀ ਗਲੋਟੇ ਟੇ।